SIDHU MOOSE WALA ਵਾਕਿਆ ਹੀ ਰਾਜਾ ਨਹੀਂ, ਸ਼ਹਿਨਸ਼ਾਹ ਬੰਦਾ ਏ। ਕਿਸਾਨਾਂ ਦੀ ਜਿਹੜੀ ਆ ਬਰਬਾਦੀ ਹੋਈ ਆ, ਕੁਦਰਤੀ ਬਰਬਾਦੀ, ਪਾਣੀ ਆਇਆ, ਉਹਦੇ ਵਿੱਚ ਸਿੱਧੂ ਮੂਸੇਵਾਲਾ ਦੇ ਪਿਓ ਨੇ ਗਿਆਰਾਂ ਕਰੋੜ ਰੁਪਈਆ ਦਿੱਤਾ ਤੇ ਦਿੱਤਾ ਗਿਆ ਆ। ਸਿੱਧੂ ਮੂਸੇਵਾਲੇ ਦੇ ਪਿਓ ਦਾ ਕੋਈ ਐਨ ਜੀ ਓ ਨਹੀਂ ਹੈਗਾ ਵੀ ਉਹ ਗੇਮ ਕਰਕੇ ਉਹ ਵਿਖਾ ਵਿਖਾ ਕੇ ਰੀਲਾਂ ਦੇ ਉੱਪਰੋਂ ਪੈਸੇ ਦਾ ਮੀਂਹ ਪਵਾ ਦੇ। ਇਹ ਪੈਸਾ ਉਹਨੇ ਗਿਆਰਾਂ ਕਰੋੜ ਦਿੱਤਾ ਆ। ਸਲੂਟ ਕਰਦੇ ਆ ਸਿੱਧੂ ਨੂੰ, ਉਹਦੇ ਪਿਓ ਨੂੰ। ਪਰ ਜਿਨ੍ਹਾਂ ਨੇ ਵੀਡੀਓ ਬਣਾ ਬਣਾ ਕੇ ਫੇਕ ਪ੍ਰਮੋਸ਼ਨਾਂ ਕਰ ਕਰਕੇ ਸਾਰਾ ਪੈਸਾ ਐਨ ਜੀ ਓਜ਼ ਵਿੱਚ ਪਵਾ ਲਿਆ ਲੋਕਾਂ ਦਾ ਪੂਰੇ ਵਰਲਡ ਚੋਂ, ਉਹਨਾਂ ਨੂੰ ਕੀ ਕਹੋਗੇ? ਲੋਕਾਂ ਨੂੰ ਜੋ ਦਿਖਦਾ ਸੋਸ਼ਲ ਮੀਡੀਆ ਤੇ, ਲੋਕ ਉਹਨੂੰ ਸੱਚ ਮੰਨਦੇ ਨੇ। ਵੀਰੋ, ਸੋਸ਼ਲ ਮੀਡੀਆ ਦੀਆਂ ਚੀਜ਼ਾਂ ਨੂੰ ਸੱਚ ਨਾ ਮੰਨੋ, ਨਾ ਮੰਨੋ, ਸੱਚ ਨਾ ਮੰਨੋ। ਇਹ ਫਰਾਡ ਕਰਨ ਦਾ ਇੱਕ ਬਹੁਤ ਵੱਡਾ ਤਰੀਕਾ ਆ। ਤੁਹਾਨੂੰ ਵਾਰ-ਵਾਰ ਰੀਲਾਂ ਦਿਖਾ ਦਿੱਤੀਆਂ ਜਾਂਦੀਆਂ ਆ ਤੇ ਉਹ ਤੁਸੀਂ ਵੇਖ ਕੇ ਉਹ ਸੱਚ ਮੰਨ ਲੈਂਦੇ ਕਿ ਬੰਦਾ ਆਹ ਕਰ ਰਿਹਾ। ਨਹੀਂ ਵੀਰੋ, ਉਹਦੇ ਪਿੱਛੇ ਅੰਦਰ ਦੀ ਗੇਮ ਕੁਝ ਹੋਰ ਹੁੰਦੀ ਆ। ਬਹੁਤ ਸਾਰਿਆਂ ਨੇ, ਕਿਸੇ ਨੇ ਜੀ ਟਰੈਕਟਰ ਵੰਡ ਤੇ, ਕਿਸੇ ਨੇ ਇੰਨੇ ਪਿੰਡ ਗੋਦ ਲੈ ਲਏ, ਇੰਨਿਆਂ ਘਰਾਂ ਦਾ ਆਹ ਚੱਕਤਾ, ਕਿਸੇ ਨੇ ਉਹ ਵੰਡਤਾ, ਕਿਸੇ ਨੇ ਉਹ ਕਰਤਾ। ਇਹ ਬੜੀ ਐਡ ਹੁੰਦੀ ਰਹੀ ਨਾ। ਉਹ ਐਡ ਕਾਹਦੇ ਵਾਸਤੇ ਸੀ? ਉਹ ਜਿਹੜੇ ਵੱਡੇ ਵੱਡੇ ਐਨ ਜੀ ਓਜ਼ ਨੇ, ਉਹਨਾਂ ਨੇ ਪੈਸਾ ਬਾਹਰੋਂ ਬਹੁਤ ਆ ਰਿਹਾ ਸੀ, ਪੰਜਾਬ ਦੀ ਬਰਬਾਦੀ ਬਹੁਤ ਹੋਈ, ਤਸਵੀਰਾਂ ਸਾਰੇ ਵਾਇਰਲ ਹੋ ਗਈਆਂ ਸੀ ਤੇ ਉਹਨਾਂ ਨੇ ਇਹ ਸਾਰਾ ਪੈਸਾ ਕੈਚ ਕਰਨਾ ਸੀ। ਇਸ ਵਾਸਤੇ ਸੋਸ਼ਲ ਮੀਡੀਆ ਤੇ ਗੇਮਾਂ ਹੋ ਰਹੀਆਂ ਸੀ। ਵੀਰੋ, ਦਾਨ ਉਹ ਹੁੰਦਾ ਕਿ ਇੱਕ ਹੱਥ ਦਿੱਤਾ ਜਾਵੇ, ਦੂਜੇ ਹੱਥ ਨੂੰ ਪਤਾ ਨਾ ਲੱਗੇ। ਸਾਡੇ ਗੁਰੂ ਸਾਹਿਬ ਜਿਨ੍ਹਾਂ ਨੇ ਇਹ ਦਾਨ ਪੁੰਨ ਦੀ ਪਰੰਪਰਾ ਸ਼ੁਰੂ ਕੀਤੀ ਆ, ਗੁਰੂ ਨਾਨਕ ਦੇਵ ਜੀ ਨੇ, ਉਹਨਾਂ ਨੇ ਵੀਰੋ ਜਦ ਜਦੋਂ ਸੇਵਾ ਕਰਦੇ ਸੀ, ਕੀ ਉਹ ਆਪਣੇ ਦਿਖਾਉਂਦੇ ਸੀ ਲੋਕਾਂ ਨੂੰ, ਦੱਸਦੇ ਸੀ? ਨਹੀਂ। ਜੇ ਭੁੱਖੇ ਸਾਧੂਆਂ ਨੂੰ ਭੋਜਨ ਖਵਾਇਆ ਸੀ, ਆਪਣੇ ਪੈਸੇ ਦਾ ਖਵਾਇਆ ਸੀ। ਐਨ ਜੀ ਓ ਨਹੀਂ ਖੋਲ੍ਹੇ ਹੋਏ ਸੀ ਉਹਨਾਂ ਨੇ, ਫੰਡ ਨਹੀਂ ਪਾਉਂਦੇ ਸੀ ਉਹ। ਇਹ ਨਾਨਕਸ਼ਾਹੀ ਸੇਵਾ ਤੇ ਠੱਗਸ਼ਾਹੀ ਸੇਵਾ, ਇਹ ਦੋ ਸੇਵਾਵਾਂ ਵੀਰੇ। ਨਾਨਕਸ਼ਾਹੀ ਸੇਵਾ ਉਹ ਆ ਜਿਹੜੇ ਆਪਣੇ ਪੈਸੇ ਸਾਹਮਣੇ ਦੀ ਵਾਲੇ ਦੀ ਮਦਦ ਕਰਨੀ। ਠੱਗਸ਼ਾਹੀ ਸੇਵਾ ਉਹ ਆ ਜਿਹੜਾ ਐਨ ਜੀ ਓ ਖੋਲ੍ਹ ਕੇ ਤੇ ਫੰਡ ਮੰਗਾਉਣਾ, ਥੋੜ੍ਹਾ ਜਿਹਾ ਲੋਕਾਂ ਨੂੰ ਵੰਡ ਕੇ ਰੀਲਾਂ ਬਣਾ ਦੇਣੀਆਂ, ਬਾਕੀ ਨਾਲ ਮਜ਼ੇ ਕਰਨੇ। ਇਹ ਠੱਗਸ਼ਾਹੀ ਸੇਵਾ ਹੋ ਰਹੀ ਹੈ ਸਾਡੇ, ਨਾਨਕਸ਼ਾਹੀ ਸੇਵਾ ਨਹੀਂ ਹੋ ਰਹੀ ਵੀਰੋ। ਬਹੁਤ ਬਹੁਤ ਧੰਨਵਾਦ ਵੀਰੋ, ਆਪਣਾ ਵੀਡੀਓ ਸ਼ੇਅਰ ਕਰਿਓ, ਬਹੁਤ ਬਹੁਤ ਧੰਨਵਾਦ। ਬਾਕੀ ਸਿੱਧੂ ਮੂਸੇ ਵਾਲੇ ਨੂੰ ਤੇ ਉਹਦੇ ਪਿਓ ਨੂੰ ਸਲੂਟ ਆ ਭਾਈ, ਉਹਨਾਂ ਪੈਸੇ ਵੰਡੇ ਆ ਸੱਚੀ ਆਪਣੇ ਕੋਲੋਂ। ਉਹ ਪਹਿਲੋਂ ਵੀ ਸੇਵਾ ਕਰਦੇ ਰਹੇ ਆ, ਸੇਵਾ ਉਹਨਾਂ ਬੜੀ ਕੀਤੀ, ਕਿਸੇ ਨੂੰ ਦੱਸਿਆ ਨਹੀਂ, ਪਰ ਜਦੋਂ ਸਿੱਧੂ ਦੀ ਮੌਤ ਹੋਈ ਫਿਰ ਲੱਗਾ ਪਤਾ ਕਿ ਭਾਈ ਇਹ ਬੰਦਾ ਤੇ ਹੀਰੋ, ਸਾਡਾ ਹੀਰੋ ਬਈ, ਇਹਨੇ ਬਹੁਤ ਸੇਵਾ ਕੀਤੀ ਆ। ਤੇ ਬਾਅਦ ਚ ਪਤਾ ਲੱਗਾ ਤੇ ਉਹ ਬਾਈ ਸੱਚੇ ਸੁੱਚੇ ਸਾਫ ਸੁਥਰੇ ਬੰਦੇ ਆ। ਸਪੋਰਟ ਕਰੋ ਵੀਰੇ। ਬਾਕੀ ਸੇਵਾ ਭਾਈ ਉਹ ਆ ਜਿਹੜੀ ਤੁਹਾਡੀ ਸੇਵਾ ਕੀਤੀ ਸਾਹਮਣੇ ਵਾਲੇ ਦੀ ਜੇਬ 'ਚ ਜਾਵੇ। ਜੇ ਤੁਹਾਡੀ ਸੇਵਾ ਕੀਤੀ ਠੱਗਾਂ ਦੇ ਜੇਬ 'ਚ ਆ ਗਈ ਤੇ ਉਹ ਤੋਂ ਬਾਅਦ 'ਚ ਕ੍ਰਾਈਮ ਕਰਨਗੇ। ਉਹ ਤੁਹਾਡੀ ਸੇਵਾ ਦਾ ਪੈਸਾ ਉਲਟਾ, ਜਿਹੜੀ ਸੇਵਾ ਉਹ ਤੋਂ ਉਲਟਾ ਹੋ ਗਿਆ, ਤੁਹਾਨੂੰ ਉਹਦਾ ਫਾਇਦਾ ਨਹੀਂ, ਉਹਦਾ ਨੁਕਸਾਨ ਲੱਗਣਾ ਹੈ, ਕਿਉਂਕਿ ਤੁਹਾਡੇ ਪੈਸੇ ਨਾਲ ਕੋਈ ਰੇਪ ਕਰੂਗਾ, ਕੋਈ ਚੋਰੀ ਕਰੂਗਾ, ਕੋਈ ਹੋਰ ਮਾੜਾ ਗੁਨਾਹ ਕਰੂਗਾ। ਹਰਾਮ ਦਾ ਪੈਸਾ ਹੀ ਮਾੜੇ ਕੰਮ ਕਰਾਉਂਦਾ। ਤੇ ਵੀਰੋ, ਸੇਵਾ ਕਰੋ, ਨਾਨਕਸ਼ਾਹੀ ਸੇਵਾ, ਆਪਣਾ ਪੈਸਾ ਖੁਦ ਵੇਖ ਕੇ ਸਹੀ ਜਗ੍ਹਾ ਤੇ ਲਾਓ। ਧੰਨਵਾਦ ਵੀਰੋ, ਧੰਨਵਾਦ।